ਚੜ੍ਹਦੀ ਕਲਾ ਰੱਖੇ, ਪਰਿਵਾਰਾਂ ਵਿੱਚ ਪ੍ਰੇਮ, ਪਿਆਰ, ਸੁੱਖ, ਸ਼ਾਂਤੀ, ਤੰਦਰੁਸਤੀਆਂ। ਬਾਬਾ ਖਹਿਰਾ ਜੀ, 7600 ਰੁਪਈਆ। ਉਹਦੀ ਚਿੱਟੀ ਗੱਡੀ ਵਾਲੇ ਸਾਈਡ ਤੇ ਲਾ ਲਓ ਮੇਰੇ ਵੀਰ ਜੀ, ਲੰਗਰ ਛਕ ਕੇ ਜਾਓ। ਮੋਟਰਸਾਈਕਲ ਵਾਲਾ ਵੀਰੋ ਰੁਕ ਜਾਓ, ਲੰਗਰ ਛਕ ਕੇ ਜਾਓ, ਛਕ ਕੇ। ਸਾਈਡ ਤੇ ਗੱਡੀ ਲਾ ਲਓ ਜੀ, ਸਾਈਡ ਤੇ। 100 ਲੱਖ ਦਮੜਾ ਗੁਰੂ ਕੇ ਲੰਗਰਾਂ ਵਾਸਤੇ ਅਰਦਾਸ ਕਰਾ ਕੇ ਗਏ। ਉਹਨਾਂ ਦੀ ਪ੍ਰਮਾਤਮਾ ਕਮਾਈਆਂ ਵਿੱਚ ਵਾਧੇ ਕਰਨ, ਮਸ਼ੀਨਰੀ ਉਹਨਾਂ ਦੀ ਚੜ੍ਹਦੀ ਕਲਾ ਰੱਖੇ। ਗੱਡੀ ਸਾਈਡ ਤੇ ਲਾਓ ਵੀਰ ਜੀ, ਸਾਈਡ ਤੇ। ਜਿਹੜੇ ਮੋਟਰਸਾਈਕਲ ਆ, ਵੀਰ ਨੂੰ ਬੇਨਤੀ ਹੈ ਸਾਈਡ ਤੇ ਲਾ ਕੇ ਮੋਟਰਸਾਈਕਲ। ਵਧਾਈਆਂ, ਚੜ੍ਹਦੀ ਕਲਾ ਰੱਖੇ ਸਤਿਗੁਰ ਪ੍ਰਮਾਤਮਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਕੋਟੀ ਕਟਾਣ ਵਧਾਈਆਂ। ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ ਅਤੇ ਚੜ੍ਹਦੀ ਕਲਾ ਰੱਖੇ ਸਤਿਗੁਰ। ਸਾਈਡ ਤੇ ਗੱਡੀ ਕਰ ਲਓ ਜੀ, ਸਾਈਡ ਤੇ, ਸਾਈਡ ਤੇ ਗੱਡੀ ਲਾ ਕੇ ਗੁਰੂ ਕਾ ਲੰਗਰ ਛਕ ਕੇ ਜਾਓ ਜੀ।